ਮੈਨੂੰ ਨਹੀਂ ਲੱਗਦਾ ਕਿਸੇ ਫਗਵਾੜੇ ਦੇ ਵਾਰਡ 'ਚ ਕੰਮ ਹੋਏ ਹੋਣੇ ਆ। ਜਿਹੜਾ ਵੀ ਕੰਮ ਹੀ ਨਹੀਂ ਕਰਾਇਆ, ਤੁਹਾਡੇ ਨਾਲ ਲੜ ਕੇ, ਮਾਨ ਸਾਹਿਬ ਨਾਲ ਲੜ ਕੇ ਕੰਮ ਕਰਾਇਆ ਵੀ ਆਹ ਕੰਮ ਆ, ਇੱਕ ਸਰਬਜੀਤ ਆ ਜਾਂਦਾ ਤੇ ਇੱਕ ਇਹ ਆ ਜਾਂਦਾ। ਰੋਜ਼ ਸਾਡੇ ਨਾਲ ਲੜਦੇ ਆ, ਤੁਹਾਡੇ ਲਈ ਲੜਦੇ ਆ, ਆਪਣੇ ਲਈ ਨਹੀਂ ਲੜਦੇ। ਇਸ ਕਰਕੇ ਤੁਹਾਡੇ ਕੋਲ ਪਾਵਰ ਆ, ਬਾਬਾ ਸਾਹਿਬ ਨੇ ਦਿੱਤੀ ਇੱਕ ਵੋਟ ਦੀ, ਨਹੀਂ ਤਾਂ 5 ਸਾਲ ਤੁਹਾਨੂੰ ਪਛਤਾਉਣਾ ਪੈਣਾ।
ਅੱਜ ਫਗਵਾੜਾ ਦੇ ਚਾਚੋਕੀ ਕਲੋਨੀ ਵਿਖੇ ਇੱਕ ਮੀਟਿੰਗ, ਹੰਗਾਮੀ ਮੀਟਿੰਗ ਹੋਈ ਆ, ਜਿਹੜੇ ਸਾਡੇ ਲੋਕ ਸਭਾ ਦੇ ਉਮੀਦਵਾਰ ਆ ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਦੇ ਹੱਕ ਵਿੱਚ। ਔਰ ਇਹ ਮੀਟਿੰਗ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ। ਸ਼੍ਰੀ ਚਮਨ ਲਾਲ ਜੀ ਵੱਲੋਂ ਇਹ ਮੀਟਿੰਗ ਦੀ ਅਗਵਾਈ ਕੀਤੀ ਗਈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਆ। ਔਰ ਲੋਕਾਂ ਦੇ ਵਿੱਚ ਭਰਵਾਂ ਹੁੰਗਾਰਾ ਔਰ ਲੋਕਾਂ ਨੇ ਹਾਂ ਦਾ ਨਾਅਰਾ ਮਾਰਿਆ ਵੀ ਇਸ ਵਾਰ ਜਿਹੜਾ ਨਾ ਲੋਕ ਸਭਾ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਦੇ ਚੱਬੇ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਨਾ। ਜਿੰਨੇ ਵੀ ਵੋਟਰ ਅੱਜ ਆਏ ਸੀ ਔਰ ਮਹੱਲਾ ਨਿਵਾਸੀ ਆਏ ਸੀ, ਔਰ ਜਿਹੜੀ ਇਹ ਮੀਟਿੰਗ ਸੀ ਬਿਲਕੁਲ ਮਹੱਲਾ ਨਿਵਾਸੀਆਂ ਦੀ, ਕੋਈ ਵੀ ਬਾਹਰੋਂ ਨਹੀਂ ਸੀ। ਔਰ ਸਾਰਿਆਂ ਦਾ, ਵੋਟਰਾਂ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਅਪੀਲ ਕਰਦਾ ਵੀ 1 ਜੂਨ ਨੂੰ ਇੱਕ ਇੱਕ ਜਿਹੜੀ ਕੀਮਤੀ ਵੋਟ ਆਪਣੀ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਪਾ ਕੇ ਚੋਣ ਨਿਸ਼ਾਨ ਝਾੜੂ, ਉਹਨਾਂ ਨੂੰ ਕਾਮਯਾਬ ਕਰੋ। ਉਹਨਾਂ ਦੀ ਕਾਮਯਾਬੀ ਸਾਡੀ ਸਾਰਿਆਂ ਦੀ ਕਾਮਯਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਾਰਡ ਨੰਬਰ 34 ਚਾਚੋਕੀ ਕਲੋਨੀ ਵਿਖੇ ਆਮ ਆਦਮੀ ਪਾਰਟੀ ਦੀ ਮੀਟਿੰਗ ਕਰਵਾਈ ਗਈ ਹੈ, ਜਿਸ ਦੇ ਵਿੱਚ ਸਾਡੇ ਆਮ ਆਦਮੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਜੀ ਮਾਨ, ਦਲਜੀਤ ਰਾਜੂ ਜੀ ਤੇ ਹੋਰ ਉਹਨਾਂ ਦੇ ਨਾਲ ਪਾਠਕ ਜੀ, ਹੋਰ ਸੀਨੀਅਰ ਆਗੂ ਸਾਰੇ ਆਏ ਆ। ਇਸ ਮੀਟਿੰਗ ਦੇ ਵਿੱਚ ਜਨਤਾ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਨੂੰ ਵੋਟਾਂ ਪਾਉਣ ਦਾ ਸਾਰਿਆਂ ਨੇ ਹੱਥ ਖੜ੍ਹੇ ਕਰਕੇ ਐਲਾਨ ਕੀਤਾ ਕਿ ਅਸੀਂ ਡਾਕਟਰ ਸਾਹਿਬ ਨੂੰ ਹੀ ਇੱਥੋਂ ਜਿਤਾ ਕੇ ਭੇਜਾਂਗੇ ਅਸੀਂ ਉੱਥੇ, ਤਾਂ ਕਿ ਜੋ ਸਾਡੀ ਆਵਾਜ਼ ਸੰਸਦ ਵਿੱਚ ਵੀ ਜਾ ਕੇ ਉਠਾ ਸਕਣ। ਅਸੀਂ ਮਾਨ ਸਾਹਿਬ ਜੀ ਦਾ, ਜੋ ਸਾਡੇ ਹਲਕਾ ਇੰਚਾਰਜ ਹੈ, ਉਹਨਾਂ ਦਾ ਬਹੁਤ ਹੀ ਯੋਗਦਾਨ ਹੈ ਸਾਡੇ ਉੱਪਰ, ਕਿਉਂ ਹਰ ਕੰਮ ਨੂੰ ਵੀ ਸਾਡੇ ਕਰਦੇ ਆ, ਤੇ ਇਸ ਲਈ ਮੈਂ ਉਹਨਾਂ ਦਾ ਤਹਿ ਦਿਲੋਂ ਆਪਣੀ ਪਾਰਟੀ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਰਾਜੂ ਜੀ ਦਾ ਧੰਨਵਾਦ ਕਰਦਾ, ਤੇ ਸਾਡੇ ਆਪਣੇ ਬੰਗੜ ਸਾਹਿਬ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ।